ਲੈ ਵੀ ਮਿੱਤਰੋ, ਐਤਕੀ ਤਾਂ ਆਹ ਕਿਸਾਨ ਵੀਰ ਨੂੰ ਫੁੱਲ ਬਟਾ ਫੁੱਲ ਵਧਾਈਆਂ, ਪੂਰੀ ਪਾਰਟੀ ਹੋ ਗਈ ਇਹ ਕਿਸਾਨ ਵੀਰ ਦੇ ਸਿਰ, ਕਿਉਂਕਿ ਬੱਲੇ ਬੱਲੇ ਹੋ ਗਈ। ਨਰਮਾ ਖਿੜਿਆ ਵਾ, ਜਾਣੀ ਦੀ ਚਿੱਟਾ ਸਿਉਣਾ ਜਿਵੇਂ ਕਹਿੰਦੇ ਹੁੰਦੇ ਆ। ਬਹੁਤ ਸੋਹਣੇ ਫੁੱਟ ਐ, ਆਪੇ ਨਿਕਲੀ ਜਾਂਦਾ ਇਹਨਾਂ ਚੋਂ ਆਪੇ। ਕਿਆ ਬਾਤ ਆ ਬਾਈ ਯਾਰ, ਐਤਕੀ ਤਾਂ ਨਰਮੇ ਨੇ ਨਾ ਕਹਿੰਦੇ ਹੁੰਦੇ ਆ ਬੱਲੇ ਬੱਲੇ ਕਰਾਤੀ, ਰੰਗ ਲਾਤੇ ਜਮਾ ਰੰਗ। ਤੇ ਪਿਛਲੇ ਗੇੜੇ ਜਿੰਨਾ ਧੱਕਾ ਲੱਗਿਆ ਸੀ, ਉਦੋਂ ਵੱਧ ਐਤਕੀ ਕਈ ਗੁਣਾ ਵੱਧ ਕੇ ਨਰਮਾ ਖਿੜਿਆ। ਤੁਸੀਂ ਦੇਖੋ ਦੂਰ ਤੱਕ ਸਾਰੇ ਨਰਮਾ ਖਿੜਿਆ ਵੈ, ਕੋਈ ਸਪੈਸ਼ਲ ਬੂਟਾ ਸਪੈਸ਼ਲ ਛੱਡੀ ਨਹੀਂ। ਤੇ ਫੁੱਲ ਬਟਾ ਫੁੱਲ ਵੀ ਤੁਹਾਨੂੰ ਕਿਸਾਨ ਵੀਰ ਤੋਂ ਪੁੱਛ ਕੇ ਦੱਸਾਂਗੇ ਕਿਹੜਾ ਇਹ, ਤੇ ਆਪਾਂ ਉਹਦੇ 'ਚ ਲਿਖਾਂਗੇ। ਦੇਖੋ ਬਈ, ਚਿੱਟਾ ਹੋਇਆ ਪਿਆ ਦੂਰ ਤੱਕ, ਜਿਹੜੇ ਮਰਜ਼ੀ ਬੂਟੇ ਦੇਖ ਲਓ। ਕਿਆ ਬਾਤ ਆ, ਦੇਖ ਸਕਦੇ ਹੋ ਬਾਈ, ਐਤਕੀ ਨਰਮਾ ਨਿਕਲੂਗਾ ਬਹੁਤ ਜ਼ਿਆਦਾ ਤੇ ਔਰ ਰੇਟ ਵੀ ਬਹੁਤ ਵਧੀਆ ਮਿਲਣ ਦੀ ਉਮੀਦ ਹੈ। ਸਿਉਨੇ ਤੇ ਸੁਹਾਗਾ ਹੋ ਜੂ। ਆਹ ਚੁੱਕਣ ਵਾਲਾ ਬਾਈ, ਕਹੀਏ ਕਿਸਾਨ ਨੂੰ ਜਾ ਕੇ ਆਪਣੇ ਵੀਰ ਨੂੰ ਯਾਰ, ਜਿੱਧਰ ਵੀ ਨਿਗਾਹ ਮਾਰ ਚਿੱਟਾ ਹੋਇਆ ਪਿਆ। ਬਸ ਇੱਕ ਅੱਧੇ ਦਿਨ ਚ ਹੀ ਉਹਨੂੰ ਕਹਿੰਦੇ ਵੀ ਚੁੱਕ ਲਾ ਭਾਈ, ਬੱਲੇ ਬੱਲੇ ਹੋਈ ਪਈ ਆ। ਸਾਰੇ ਹੀ ਖਿੜਿਆ ਪਿਆ, ਇਧਰ ਹੋ ਤੱਕ ਨਿਗਾਹ ਮਾਰੋ। ਭਰੇ ਪਏ ਨੇ ਟਿੰਡਿਆਂ ਨਾਲ ਬੂਟੇ। ਆਹ ਦੇਖੋ, ਚਿੱਟਾ ਹੋਇਆ ਪਿਆ ਚਿੱਟਾ, ਜਿਵੇਂ ਕਹਿੰਦੇ ਹੁੰਦੇ ਪਹਿਲਾਂ ਪਹਿਲਾਂ ਦੇਖਦੇ ਹੁੰਦੇ ਨਰਮੇ ਐ ਚਿੱਟੇ ਹੋਏ ਤੇ ਫੁੱਟਾਂ ਦੇ ਫੁੱਟ। ਬੱਲੇ ਬੱਲੇ ਆ, ਕਿਆ ਫੁੱਟ ਹੀ ਬਾਹਲੇ ਸੋਹਣੇ ਆ ਯਾਰ, ਹੋਰ ਤਾਂ ਗੱਲਾਂ ਨੇ ਗੱਲਾਂ, ਆਪੇ ਨਿਕਲਦੀ ਆ ਰੂੰ। ਆਹ ਦੇ ਚਿੱਟਾ ਹੋਇਆ ਪਿਆ ਦੂਰ ਤੱਕ, ਜਿੱਥੋਂ ਤਾਈਂ ਮਰਜ਼ੀ ਦੇਖ ਲਓ। ਆਪਾਂ ਉੱਥੋਂ ਤੁਹਾਨੂੰ ਉੱਪਰ ਦੀ ਕੈਮਰਾ ਲੈ ਕੇ ਵਿਖਾਉਂਦੇ ਆ ਸਾਰਾ ਖੇਤ ਤੇ ਨਰਮਾ। ਚਿੱਟਾ ਸਿਉਣਾ। ਆ ਜ਼ੂਮ ਕਰਕੇ ਦਿਖਾਓ ਮਿੱਤਰਾ, ਕਿਵੇਂ ਨਰਮਾ ਖਿੜਿਆ ਪਿਆ ਦੇਖ।
ਲਾਤੇ ਰੰਗ ਭਾਗ ਦਾਤਿਆ, ਕਿਸਾਨਾਂ ਦੀ ਕਿਸਮਤ ਪਈ ਜਾਗ ਦਾਤਿਆ। ਰੁੱਗਾਂ ਦੇ ਰੁੱਗ, ਨਰਮਾ ਨਿਕਲ ਰਿਹਾ ਟਿੰਡਿਆਂ ਚੋਂ ਬਾਹਰ, ਸ਼ਿੱਕਰੀਆਂ ਚੋਂ। ਤੇ ਜਿਹੜਾ ਖਿੜ ਗਿਆ ਖਿੜ ਗਿਆ, ਬਾਕੀ ਟਿੰਡੇ ਬਹੁਤ ਜ਼ਿਆਦਾ ਲੱਗੇ ਪਏ ਨੇ। ਪਿਛਲੇ ਸਾਲ ਤਾਂ ਸਿੱਕਰੀਆਂ ਚੋਂ ਨਿਕਲਦਾ ਨਹੀਂ ਸੀ, ਮਸਾਂ ਕੱਢਦੇ ਸੀ, ਚੁੱਕਣ ਵਾਲੇ ਅੱਕ ਗਏ ਸੀ। ਐਤਕੀਂ ਤਾਂ ਆਪੇ ਹੀ ਮਾਂ ਦਾ ਪੁੱਤ ਬਾਹਰ ਨੂੰ ਆਈ ਜਾਂਦਾ ਆ। ਬੱਲੇ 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 ਹੋ ਗਈ। ਦੇਖ ਬਾਈ ਦੇਖੋ ਨਰਮੇ ਦੇ ਰੰਗ, ਸਤਿਗੁਰ ਦੀ ਰਹਿਮਤ ਆ। ਆ ਦੇਖੋ ਕਿੰਨਾ ਸੋਹਣਾ ਖਿੜਿਆ ਬਾਈ ਨਰਮਾ, ਬੱਲੇ ਬੱਲੇ ਹੋਈ ਪਈ ਐ। ਚਲੋ ਅੱਗੇ ਦਿਖਾਉਂਦੇ ਤੁਹਾਨੂੰ ਪੂਰਾ ਖੇਤ। ਆਹ ਦਿਖਾਉਂਦੇ ਆ ਬਾਈ ਪੂਰਾ ਖੇਤ ਨਰਮੇ ਦਾ। ਦੇਖੋ ਕਿਵੇਂ ਫਲ ਨਾਲ ਲੱਦੇ ਪਏ ਨੇ ਬੂਟੇ। ਤੇ ਇੱਥੋਂ ਦੂਰੋਂ ਖੜ ਕੇ ਜ਼ੂਮ ਕਰਕੇ ਵਿਖਾਉਂਦੇ ਆ ਨਰਮਾ ਕਿਵੇਂ ਖਿੜਿਆ। ਕੋਈ ਐ ਨਹੀਂ ਵੀ ਇੱਕ ਅੱਧਾ ਬੂਟਾ ਛਟੀ ਹੈ ਜਾਂ। ਆਹ ਦੇਖੋ ਫੁੱਟ ਦੀਂਹਦੇ ਚਿੱਟੇ ਚਿੱਟੇ, ਪਰ ਜ਼ੂਮ ਕੈਮਰੇ 'ਚ ਘੱਟ ਸ਼ੋਅ ਕਰਦਾ ਆ, ਫੇਰ ਵੀ ਦੇਖ ਲਓ। ਬੱਲੇ ਬੱਲੇ ਹੋ ਗਈ ਮਿੱਤਰੋ। ਓਕੇ ਬਾਏ। ਸਾਰੇ ਕਿਸਾਨਾਂ ਦੀ ਬੱਲੇ ਬੱਲੇ ਕਰਾਵੇ ਮਾਲਕ, ਤੇ ਆ ਹੁਣ ਮੌਸਮ ਤੋਂ ਬਚਾਵੇ ਮਾਲਕ।